Welcome you all for annual sports meet of Sentinel International.
So these colorful balloons.
Hurry up, hurry up, fast! Well done, All the best! Position fast! Hurry up, position!
Congratulations, many, many congratulations.
Sentinel International School Samrala ਵਿਖੇ ਦੋ ਰੋਜ਼ਾ ਐਥਲੈਟਿਕ ਮੀਟ ਦਾ ਆਯੋਜਨ ਕੀਤਾ ਗਿਆ, ਜਿਸ ਦੇ ਪਹਿਲੇ ਦਿਨ ਛੋਟੇ ਬੱਚਿਆਂ ਦੀਆਂ ਖੇਡਾਂ ਕਰਵਾਈਆਂ ਗਈਆਂ। ਇਹ ਖੇਡਾਂ ਪੰਜਾਹ ਮੀਟਰ, ਸੌ ਮੀਟਰ ਬੈਲੈਂਸ ਦੀਆਂ ਕਰਵਾਈਆਂ ਗਈਆਂ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ ਨੇ ਕਿਹਾ ਕਿ ਐਥਲੈਟਿਕ ਮੀਟ ਦੇ ਪਹਿਲੇ ਦਿਨ ਬੱਚਿਆਂ ਦੇ ਨਾਲ-ਨਾਲ ਮਾਪਿਆਂ ਨੇ ਵੀ ਖੇਡਾਂ ਵਿੱਚ ਹਿੱਸਾ ਲਿਆ, ਜਿਸ ਵਿੱਚ ਸੌ ਮੀਟਰ ਰੇਸ ਅਤੇ ਰੱਸਾਕੱਸੀ ਦੇ ਮੁਕਾਬਲੇ ਕਰਵਾਏ ਗਏ, ਜਿਸ ਦਾ ਕਿ ਬੱਚਿਆਂ ਦੇ ਮਾਪਿਆਂ ਨੇ ਖੂਬ ਆਨੰਦ ਮਾਣਿਆ। ਇਸ ਪ੍ਰੋਗਰਾਮ ਦੀ ਸ਼ੁਰੂਆਤ ਡਾਇਰੈਕਟਰ ਅੰਮ੍ਰਿਤਪਾਲ ਕੌਰ ਅਤੇ ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ ਦੇ ਵੱਲੋਂ ਦੀਪ ਜਲਾ ਕੇ ਕੀਤੀ ਗਈ। ਝੰਡਾ ਲਹਿਰਾਉਣ ਤੋਂ ਬਾਅਦ ਬੱਚਿਆਂ ਵੱਲੋਂ ਪਰੇਡ ਵੀ ਕੀਤੀ ਗਈ। ਅੰਤ ਵਿੱਚ ਪੁਜੀਸ਼ਨਾਂ ਪ੍ਰਾਪਤ ਕਰਨ ਵਾਲੇ ਛੋਟੇ ਬੱਚਿਆਂ ਨੂੰ ਸਨਮਾਨ ਵੀ ਕੀਤਾ ਗਿਆ ਤੇ ਮਾਪਿਆਂ ਨੂੰ ਮੈਡਲ ਵੀ ਦਿੱਤੇ ਗਏ।
ਨਾਮ ਦੱਸੋ।
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਜੀ।
ਤੇ ਅੱਜ ਪਹੁੰਚੇ ਸਕੂਲ ਦੇ ਵਿੱਚ, ਐਥਲੈਟਿਕ ਮੀਟ ਚੱਲ ਰਿਹਾ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਹਿੱਸਾ ਲਿਆ।
ਹਾਂਜੀ, ਬਹੁਤ ਵਧੀਆ ਲੱਗਿਆ ਜੀ। ਹਰੇਕ ਸਾਲ ਹਿੱਸਾ ਲੈਂਦੇ ਜੀ। ਚੌਥਾ ਸਾਲ ਆ- ਸਾਲ ਆ ਮੇਰਾ। ਮੇਰੇ ਬੇਟੇ ਦਾ ਹੀ ਫਸਟ ਪ੍ਰਾਈਜ਼ ਹੁੰਦਾ। ਇਸ ਵਾਰ ਮੈਂ ਵੀ ਭਾਗ ਲਿਆ, ਮੈਂ ਵੀ ਫਸਟ ਪ੍ਰਾਈਜ਼ ਆ ਜੀ।
ਸਕੂਲ ਵਧੀਆ ਕਰਾ ਰਿਹਾ ਜਿਹੜਾ ਕਰਾ ਰਿਹਾ?
ਹਾਂਜੀ, ਬਹੁਤ ਵਧੀਆ ਜੀ।
ਤੇ ਐਜੂਕੇਸ਼ਨ ਦੀ ਗੱਲ ਕਰੀਏ, ਸਕੂਲ ਦੇ ਵਿੱਚ ਕਿੱਦਾਂ ਚੱਲਦੀ ਆ?
ਐਜੂਕੇਸ਼ਨ ਬਹੁਤ ਵਧੀਆ ਜੀ। ਏਰੀਆ 'ਚ ਵਧੀਆ ਸਕੂਲ ਆ, ਨਵਾਂ ਸਕੂਲ ਓਪਨ ਹੋਇਆ, ਵਧੀਆ ਆ। ਮੈਂ ਅਪੀਲ ਕਰੂੰਗਾ ਸਾਰੇ ਬੱਚਿਆਂ ਨੂੰ ਲਾਓ ਇੱਥੇ।
ਹਾਂਜੀ, ਨਾਮ ਦੱਸੋ।
ਮਹਿੰਦਰ ਕੁਮਾਰ ਯਾਦਵ।
ਯਾਰ ਜੀ, ਇੱਥੇ ਪਹੁੰਚੇ ਹੋ ਸਕੂਲ ਦੇ ਵਿੱਚ, ਐਥਲੈਟਿਕ ਮੀਟ ਚੱਲ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਐਕਸਪੀਰੀਅੰਸ ਆ ਬੱਚਿਆਂ ਦਾ, ਬੱਚੇ ਬਹੁਤ ਵਧੀਆ ਸਿੱਖਦੇ ਨੇ ਉਰੇ। ਆ ਸਾਡੀ ਗੁੜੀਆ ਯਸ਼ਕਾ ਫਸਟ ਕਲਾਸ ਪੜ੍ਹਦੀ ਆ ਸੈਕੰਡ ਸੈਕਸ਼ਨ ਦੇ ਵਿੱਚ, ਤੇ ਇਹਦੀ ਆਪਣਾ ਵਧੀਆ ਅੱਜ ਗੇਮਾਂ ਹੋਈਆਂ ਨੇ ਤੇ ਬਹੁਤ ਵਧੀਆ, ਜ਼ਰੂਰੀ ਹੈ ਬੱਚਿਆਂ ਵਾਸਤੇ। ਇਹ ਮੇਰੇ ਹਿਸਾਬ ਨਾਲ ਹੋਰ ਸਕੂਲਾਂ ਮੇਰੇ ਵਾਲੇ ਨਹੀਂ ਕਰਾਉਂਦੇ ਹੈਗੇ ਤੇ ਉਰੇ ਬੱਚਿਆਂ ਦਾ ਵਧੀਆ ਐਕਸਪੀਰੀਅੰਸ ਹੁੰਦਾ। ਸਾਡੀ ਗੁੜੀਆ ਚਾਰ ਪੰਜ ਸਾਲ ਤੋਂ ਉਰੇ ਪੜ੍ਹ ਰਹੀ ਆ, ਐਥਲੈਟਿਕ ਵਿੱਚ ਬਹੁਤ ਵਧੀਆ ਹੈ। ਸ਼ਾਮ ਨੂੰ ਵੀ ਇਹਨਾਂ ਦੇ ਪ੍ਰੋਪਰ ਕਲਾਸਾਂ ਲੱਗਦੀਆਂ ਨੇ ਫਿਜ਼ੀਕਲ ਐਜੂਕੇਸ਼ਨ ਦੀਆਂ ਤੇ ਉਹ ਗੁੱਡ ਆ, ਓਕੇ ਆ।
ਜੇ ਸਕੂਲ ਦੀ ਗੱਲ ਕਰੀਏ, ਸਕੂਲ ਦੀ ਐਜੂਕੇਸ਼ਨ ਦੀ ਗੱਲ ਕਰੀਏ, ਕਿੱਦਾਂ ਹੈਗਾ ਸਾਰਾ?
ਜੀ, ਬੈਸਟ ਆ ਜੀ, ਵੈਲ ਐਂਡ ਗੁੱਡ।
ਨਾਮ ਦੱਸੋ।
ਮੇਰਾ ਨਾਮ ਭਗਵੰਤ ਕੌਰ।
ਤੇ ਆਪਣੀ ਏਜ ਵੀ ਦੱਸ ਦਿਓ।
ਏਜ ਹੈ ਚੁਰੰਜਾ।
ਕੀ ਕਹਿਣਾ ਚਾਹੁੰਦੇ ਹੋ, ਐਥਲੈਟਿਕ ਮੀਟ ਸੀ, ਤੁਸੀਂ ਵੀ ਭਾਗ ਲਿਆ ਸੀ ਜਿਹੜੀ ਅਹ,
ਹਾਂਜੀ, ਮੈਂ ਲੈਂਦੀ ਰਹੀ ਹਾਂ। ਮੈਨੂੰ ਘਰ ਥੋੜਾ ਜਿਹਾ ਬੱਚਿਆਂ ਕਰਕੇ, ਰੁਝੇਵਿਆਂ ਕਰਕੇ ਮੈਂ ਨਹੀਂ, ਮੈਂ ਬੈਟਨ ਗੇਮ 'ਚ ਵੀ ਹਿੱਸਾ ਲੈਂਦੀ ਹੁੰਨੀ ਆ। ਮੈਂ ਦੋ ਸਾਲ ਬੈਟਨ ਗੇਮ 'ਚ ਵੀ ਹਿੱਸਾ ਲਿਆ ਤੇ ਦੋ ਸਾਲ ਦੇ ਵਿੱਚ ਮੈਂ ਸੱਤ ਗੋਲਡ ਮੈਡਲ ਲਿਆਂਦੇ ਸੀਗੇ।
ਕਿੱਦਾਂ ਲੱਗਦਾ ਇਹ ਉਮਰ ਦੇ ਵਿੱਚ ਜਦੋਂ ਭੱਜਦੇ ਹੋ?
ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ ਲੱਗਦਾ।
ਤੇ ਸਕੂਲ ਬਾਰੇ?
ਇੰਜੋਏ ਬਹੁਤ ਹੁੰਦਾ। ਹਾਂਜੀ, ਸਕੂਲ 'ਚ ਵੀ ਬਹੁਤ ਵਧੀਆ ਰਿਹਾ।
ਮੇਰਾ ਨਾਮ ਨੇਹਾ ਬਟਲਾ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ, ਅੱਜ ਐਥਲੈਟਿਕ ਮੀਟ ਚੱਲ ਰਹੀ ਹੈ?
ਤੇ ਅੱਛਾ, ਅੱਜ ਜੂਨੀਅਰ ਵਿੰਗ ਦੀ ਐਥਲੈਟਿਕ ਮੀਟ ਸੀਗੀ ਤੇ ਸਾਡਾ ਬੇਟਾ ਰਿਵਾਨ ਬਟਲਾ ਯੂਕੇਜੀ 'ਚ, ਉਹਨੇ ਪਾਰਟਿਸਿਪੇਟ ਕੀਤਾ ਸੀ ਤੇ ਉਹ ਫਸਟ ਆਇਆ ਰੇਸ ਦੇ ਵਿੱਚ। ਤੇ ਪੇਰੈਂਟਸ ਲਈ ਵੀ ਇੱਥੇ ਬਹੁਤ ਵਧੀਆ ਐਕਟੀਵਿਟੀਜ਼ ਰੱਖੀ ਹੋਈ ਸੀ, ਰੇਸਿਸ ਸੀਗੀ। ਮੈਂ ਵੀ ਪਾਰਟਿਸਿਪੇਟ ਕੀਤਾ, ਮੈਂ ਥਰਡ ਆਈ ਸੀ ਤੇ ਮੇਰੇ ਹਸਬੰਡ ਨੇ ਤੇ ਮੈਂ ਟਗ ਆਫ ਵਾਰ 'ਚ ਵੀ ਪਾਰਟਿਸਿਪੇਟ ਕੀਤਾ, ਸਾਡੀ ਟੀਮ ਵਿਨ ਕੀਤੀ ਹੈ। ਸਰ, ਬਹੁਤ ਵਧੀਆ ਲੱਗਿਆ ਇੱਥੇ ਆ ਕੇ ਸਾਨੂੰ।
ਪਿਛਲੇ ਲੰਬੇ ਸਮੇਂ ਤੋਂ ਸਕੂਲ ਨਾਲ ਜੁੜੇ ਹੋਏ ਹੋ, ਕਿੱਦਾਂ ਸਕੂਲ ਦਾ ਐਕਸਪੀਰੀਅੰਸ ਜਿਹੜਾ ਹੁਣ ਤੱਕ ਹੈਗਾ?
ਸਰ, ਬਹੁਤ ਵਧੀਆ ਹੈ ਇੱਥੇ ਸਟੱਡੀਜ਼, ਟੀਚਰ, ਸਾਰਾ ਕੁਝ ਹੀ, ਗੇਮਸ ਵਗੈਰਾ 'ਚ ਬਹੁਤ ਵਧੀਆ ਸਕੂਲ ਦਾ।
ਠੀਕ ਹੈ।
Thank you sir.
Ma'am, athletic meet ਸੀ ਇਸ ਸਕੂਲ ਦੇ ਵਿੱਚ ਤੇ ਕੀ ਕਹਿਣਾ ਚਾਹੁੰਦੇ ਹੋ, ਕਿਹੜੀਆਂ ਕਿਹੜੀਆਂ ਗੇਮਸ ਕਰਵਾਈਆਂ ਗਈਆਂ?
ਅੱਜ ਸਾਡੀ ਅ, ਦੋ ਹਜ਼ਾਰ ਪੱਚੀ ਛੱਬੀ ਸੈਸ਼ਨ ਦੀ ਜੂਨੀਅਰਸ ਦੀ ਐਥਲੈਟਿਕ ਮੀਟ ਸੀਗੀ ਔਰ ਇਸ ਐਥਲੈਟਿਕ ਮੀਟਸ ਦੇ ਵਿੱਚ ਬੱਚਿਆਂ ਨੂੰ ਰੇਸਿਸ ਕਰਵਾਈਆਂ ਗਈਆਂ, ਸਪੂਨ ਰੇਸਿਸ ਕਰਵਾਈਆਂ ਗਈਆਂ। ਉਸ ਤੋਂ ਇਲਾਵਾ ਸੈਕ ਰੇਸ ਕਰਵਾਈ ਗਈ ਹੈ, ਬੈਕ ਰੇਸ ਕਰਵਾਈ ਗਈ ਹੈਗੀ ਆ, ਹਰਡਲਸ ਕਰਵਾਈਆਂ ਗਈਆਂ ਨੇ ਤੇ ਬੱਚਿਆਂ ਨੇ ਬਹੁਤ ਜ਼ਿਆਦਾ ਇਸ ਚੀਜ਼ ਨੂੰ ਇੰਜੋਏ ਕੀਤਾ, ਬਹੁਤ ਅ, ਠੀਕ ਹੈ ਨਾ, ਪਾ- ਅ, ਅੱਛੇ ਤਰੀਕੇ ਨਾਲ ਪਾਰਟਿਸਿਪੇਟ ਕੀਤਾ ਤੇ ਜਿਨ੍ਹਾਂ ਦੇ ਵਿੱਚ ਬੱਚਿਆਂ ਦੀਆਂ ਪੋਜੀਸ਼ਨਸ ਆਈਆਂ ਹੈਗੀਆਂ, ਗੋਲਡ, ਸਿਲਵਰ ਤੇ ਬ੍ਰੌਂਜ਼ ਮੈਡਲ ਆਏ ਹੈਗੇ। ਇਸ ਤੋਂ ਇਲਾਵਾ ਪੇਰੈਂਟਸ ਨੇ ਵੀ ਪਾਰਟਿਸਿਪੇਟ ਕੀਤਾ ਹੈਗਾ ਤੇ ਪੇਰੈਂਟਸ ਨੂੰ ਵੀ ਪ੍ਰਾਈਜ਼ ਡਿਸਟ੍ਰੀਬਿਊਟ ਕੀਤੇ ਗਏ। ਔਰ ਜਿਹੜਾ ਸਾਡਾ ਮੇਨ ਫੋਕਸ ਹੈਗਾ, ਜਿਹੜਾ ਸਾਡਾ main purpose behind the sports ਹੈ, ਉਹਦੇ ਵਿੱਚ ਇਹੀ ਚੀਜ਼ ਹੈਗਾ ਕਿ ਅੱਜ ਦਾ ਟਾਈਮ ਇਦਾਂ ਦਾ ਆ ਚੁੱਕਿਆ ਹੈਗਾ ਕਿ ਬੱਚੇ ਹੁਣ ਘਰ ਬੈਠ ਕੇ ਜ਼ਿਆਦਾਤਰ ਟੈਲੀਵਿਜ਼ਨ, ਮੋਬਾਈਲ, ਇਹਨਾਂ ਨੂੰ ਹੀ ਆਪਰੇਟ ਕਰਦੇ ਰਹਿੰਦੇ ਹੈਗੇ ਆ। Not only children, even uh, elders, ਠੀਕ ਹੈ ਨਾ, they are also much involved into the mobile phones. ਆਹੀ ਚੀਜ਼ਾਂ ਨੂੰ ਸੋਚਦੇ ਹੋਏ ਇਹ ਜੂਨੀਅਰਸ ਦੀ ਐਥਲੈਟਿਕ ਮੀਟ ਕਰਵਾਈ ਗਈ, ਜਿਹਦੇ ਵਿੱਚ ਇਹ ਸੀਗਾ ਕਿ ਅੱਜ ਬੱਚਿਆਂ ਨੇ ਜੋ ਆਪਣੀ ਪਾਰਟਿਸਿਪੇਸ਼ਨ ਦਿਖਾਈ ਹੈ, ਜੋ ਉਹਨਾਂ ਨੇ ਆਪਣਾ ਐਂਥੂਸੀਆਜ਼ਮ ਦਿਖਾਇਆ ਸਪੋਰਟਸ ਨੂੰ ਲੈ ਕੇ, ਠੀਕ ਹੈ, ਕਹਿੰਦੇ ਹਾਰ ਤੇ ਜਿੱਤ ਤਾਂ ਬਣੀ ਹੋਈ ਹੁੰਦੀ ਹੈਗੀ ਹੈ, ਕਿਉਂਕਿ ਮੌਕੇ ਤੇ ਆ ਕੇ ਪਤਾ ਨਹੀਂ ਹੁੰਦਾ ਹੈਗਾ ਕੌਣ ਅੱਗੇ ਨਿਕਲ ਜਾਂਦਾ ਹੈ। ਪਰ ਬੱਚਿਆਂ ਦਾ ਜੋ ਐਂਥੂਸੀਆਜ਼ਮ ਸੀ, ਜੋ ਜੋਸ਼ ਸੀਗਾ, ਉਹਨੂੰ ਦੇਖ ਕੇ ਮਜ਼ਾ ਆ ਗਿਆ। ਔਰ ਅੱਜ ਦਾ ਜਿਹੜਾ ਸਪੋਰਟਸ ਡੇ ਸੀਗਾ ਸਾਡਾ, ਬਹੁਤ ਵਧੀਆ ਰਿਹਾ। ਇਹ ਮੇਰੇ ਸਕੂਲ ਨੂੰ ਸ਼ੁਰੂ ਹੋਏ ਨੂੰ ਹਾਲੇ ਪੰਜ ਸਾਲ ਹੋਏ ਆ, ਛੇਵਾਂ ਸਾਲ ਚੱਲ ਰਿਹਾ ਹੈ ਔਰ ਇਹ ਸਾਡੀ ਫਿਫਥ ਐਨੂਅਲ ਸਪੋਰਟਸ ਮੀਟਸ ਸੀਗੀ ਜੂਨੀਅਰਸ ਦੀ ਔਰ ਜਿਹਦੇ ਵਿੱਚ ਬਹੁਤ ਵਧੀਆ ਲੱਗਿਆ, ਸਾਰਿਆਂ ਨੇ ਹੀ ਬਹੁਤ ਅੱਛਾ, ਮਤਲਬ ਕਿ ਪੂਰੇ ਅੱਛੇ ਤਰੀਕੇ ਨਾਲ ਇੰਜੋਏ ਕੀਤਾ। ਔਰ ਅਸੀਂ ਹਮੇਸ਼ਾ ਆਪਣੀ ਜਿਹੜੀ ਸਪੋਰਟਸ ਮੀਟਸ ਹੈ, ਇਹ ਅੱਗੇ ਕਰਵਾਉਂਦੇ ਰਹਾਂਗੇ, ਜਿਵੇਂ ਬੱਚਿਆਂ ਦੇ ਲਈ ਟਗ ਆਫ ਵਾਰ, ਠੀਕ ਹੈ, relay races and then other events, ਠੀਕ ਹੈ ਨਾ, ਜੋ ਵੀ ਹੈਗੀਆਂ। ਮੇਜਰ ਗੇਮਸ ਤਾਂ ਹੈ ਹੀ ਗਈਆਂ ਸਕੂਲ ਦੇ ਵਿੱਚ, ਉਹਨਾਂ ਨਾਲ ਨਾਲ ਜਿਹੜੇ ਵੀ ਆਪਣੀਆਂ ਹੋਰ ਵੀ ਗੇਮਸ ਹੈਗੀਆਂ, ਸਲੋਲੀ ਐਂਡ ਗ੍ਰੈਜੂਅਲੀ, ਠੀਕ ਹੈ, we are going to bring that at the platform so that all the students are going to, ਠੀਕ ਹੈ, participate in all the activities as per their interest. ਧੰਨਵਾਦ।